ਪਿੰਡ ਪੂਰਨਪੁਰ ਵਿੱਚ ਜੈ ਸਿੱਧ ਬਾਬਾ ਬਾਲਕ ਨਾਥ ਜੀ ਦਾ ਜਾਗਰਣ 4 ਅਪ੍ਰੈਲ 2024 ਦਿਨ ਵੀਰਵਾਰ ਨੂੰ। ਸੰਗਤਾਂ ਦਾ ਵੱਡਾ ਜੱਥਾ ਬੱਸਾਂ, ਕਾਰਾਂ, ਜੀਪਾਂ ਰਾਹੀਂ ਮੁੱਖ ਸੇਵਾਦਾਰ ਭਗਤ ਮਹਿੰਦਰਪਾਲ ਜੀ ਦੀ ਅਗਵਾਈ ਹੇਠ 5 ਅਪ੍ਰੈਲ 2024 ਦਿਨ ਸ਼ੁੱਕਰਵਾਰ ਨੂੰ ਹੋਵੇਗਾ ਰਵਾਨਾ। ਸੰਗਤਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ। ਪ੍ਰਸਿੱਧ ਫਨਕਾਰ ਸੁਖ ਰਾਮ ਸਰੋਇਆ ਤੇ ਕੁਮਾਰ ਅਸ਼ਵਨੀ ਕਰਨਗੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ। ਜਲੰਧਰ ਰਾਮਾ ਮੰਡੀ ਦੇ ਲਾਗਲੇ ਪਿੰਡ ਪੂਰਨਪੁਰ ਵਿੱਚ ਬ੍ਰਹਮਲੀਨ ਭਗਤ ਪੂਰਨ ਚੰਦ ਜੀ, ਬ੍ਰਹਮਲੀਨ ਭਗਤ ਓਮ ਪ੍ਰਕਾਸ਼ ਜੀ ਦੇ ਵਰਸੋਏ ਪਵਿੱਤਰ ਅਸਥਾਨ ਜੈ ਸਿੱਧ ਬਾਬਾ ਬਾਲਕ ਨਾਥ ਜੀ ਮੰਦਰ ਵਿਖੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਜੈ ਸਿੱਧ ਬਾਬਾ ਬਾਲਕ ਨਾਥ ਜੀ ਦਾ ਸਲਾਨਾ ਜਾਗਰਣ ਮੁੱਖ ਸੇਵਾਦਾਰ ਭਗਤ ਮਹਿੰਦਰਪਾਲ ਜੀ ਦੀ ਅਗਵਾਈ ਹੇਠ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਜਾਵੇਗਾ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਭਗਤ ਮਹਿੰਦਰਪਾਲ ਹੋਰਾਂ ਦੱਸਿਆ ਕਿ ਪੂਜਾ ਅਰਚਨਾ ਉਪਰੰਤ 4 ਅਪ੍ਰੈਲ 2024 ਦਿਨ ਵੀਰਵਾਰ ਨੂੰ ਜਾਗਰਣ ਦਾ ਆਗਾਜ਼ ਹੋਵੇਗਾ, ਜਿਸ ਵਿੱਚ ਪ੍ਰਸਿੱਧ ਧਾਰਮਿਕ ਫਨਕਾਰ, ਉੱਘੇ ਗਾਇਕ ਸੁੱਖਾ ਰਾਮ ਸਰੋਆ ਤੇ ਕੁਮਾਰ ਅਸ਼ਵਨੀ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ ਤੇ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕਰਨਗੇ। 5 ਅਪ੍ਰੈਲ 2024 ਦਿਨ ਸ਼ੁੱਕਰਵਾਰ ਨੂੰ ਬਾਬਾ ਜੀ ਦਾ ਚਾਲਾ ਦਰਸ਼ਨੇ ਦੀਦਾਰ ਲਈ ਹਿਮਾਚਲ ਪ੍ਰਦੇਸ਼ ਲਈ ਭਗਤ ਮਹਿੰਦਰਪਾਲ ਜੀ ਦੀ ਅਗਵਾਈ ਹੇਠ ਰਵਾਨਾ ਹੋਵੇਗਾ। ਚੇਅਰਮੈਨ ਗਗਨ ਸ਼ਰਮਾ, ਪ੍ਰਧਾਨ ਦੀਪਕ ਤੇ ਹੋਰ ਸੇਵਾਦਾਰਾਂ ਨੇ ਦੱਸਿਆ ਕਿ ਤਿਆਰੀਆਂ ਪੂਰੇ ਜ਼ੋਰੋ ਸ਼ੋਰ ਨਾਲ ਆਰੰਭ ਕਰ ਦਿੱਤੀਆਂ ਗਈਆਂ ਹਨ ਤੇ ਸੰਗਤਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਹੈ। ਭੰਡਾਰਾ ਸੰਗਤ ਨੂੰ ਅਤੁੱਟ ਵਰਤਾਏ ਜਾਣਗੇ।